ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅਸੀਂ ਰਾਜਪੁਰਾ ਦੇ ਮੁਕਤ ਸਕੂਲ ਦੇ ਵਿੱਚ ਖੜ੍ਹੇ ਹਾਂ ਤੇ ਸਵੇਰ ਦੀ ਹੀ ਜਿਹੜੀ ਹੈ ਪਟਿਆਲਾ ਜ਼ਿਲ੍ਹੇ ਦੇ ਕੁਝ ਸਕੂਲਾਂ ਨੂੰ ਇੱਕ ਮੇਲ ਰਾਹੀਂ ਜੋ ਦੱਸਿਆ ਜਾ ਰਿਹਾ ਕਿ ਮੇਲ ਰਾਹੀਂ ਖਾਲਿਸਤਾਨ ਜਾਂ ਕਿਸੇ ਹੋਰ ਸੰਗਠਨਾਂ ਵੱਲੋਂ ਜਿਹੜੀ ਹੈ ਬੰਬ ਨਾਲ ਉਡਾਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਤੇ ਉਸ ਤੋਂ ਬਾਅਦ ਪਟਿਆਲਾ ਦੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਅ, ਇਸ ਚੀਜ਼ ਨੂੰ ਬੜਾ ਸੀਰੀਅਸ ਲੈਂਦੇ ਆ ਤੇ ਸਵੇਰ ਤੋਂ ਹੀ ਸਕੂਲਾਂ ਦੀ ਸਰਚ ਚੱਲ ਰਹੀ ਹੈ। ਦੂਜੀ ਮੇਲ ਜਿਹੜੀ ਜਦ ਆਂਦੀ ਹੈ ਸਾਡੇ ਸ਼ਹਿਰ ਰਾਜਪੁਰਾ ਦੇ ਮੁਕਤ ਸਕੂਲ ਦੇ ਵਿੱਚ, ਮੈਂ ਤੁਹਾਨੂੰ ਦਿਖਾਵਾਂਗਾ, ਇਹ ਕੈਮਰਾਮੈਨ ਦਿਖਾਣਗੇ, ਮੇਰੇ ਹੱਥ ਦੇ ਵਿੱਚ ਇਹ ਮੇਲ ਹੈ ਜਿਹੜੀ ਮੁਕਤ ਸਕੂਲ ਨੂੰ ਆਂਦੀ ਹੈ ਅ, ਕਿ ਸਕੂਲ ਨੂੰ ਜਿਹੜਾ ਹੈ ਬੰਬ ਨਾਲ ਉਡਾ ਦਿੱਤਾ ਜਾਏਗਾ। ਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਮੁਕਤ ਸਕੂਲ ਵੱਲੋਂ ਜਿਹੜਾ ਹੈ ਰਾਜਪੁਰਾ ਦੇ ਡੀਐਸਪੀ ਮਨਜੀਤ ਸਿੰਘ ਜੀ ਨੂੰ ਇਹ ਸੂਚਿਤ ਕੀਤਾ ਜਾਂਦਾ ਕਿ ਇਸ ਤਰ੍ਹਾਂ ਦੀ ਕੋਈ ਮੇਲ ਆਈ ਹੈ ਬੰਬ ਨਾਲ ਉਡਾਉਣ ਦੀ, ਤੇ ਨਾਲ ਦੀ ਨਾਲ ਅ, ਸਰਦਾਰ ਮਨਜੀਤ ਸਿੰਘ ਜਿਹੜੇ ਡੀਐਸਪੀ ਹੈਗੇ ਰਾਜਪੁਰਾ ਦੇ, ਉਹ ਐਸਐਚਓ ਸਿਟੀ ਗੁਰਸੇਵਕ ਸਿੰਘ ਨਾਲ ਤੇ ਆਪਣੀ ਕਾਫੀ ਵੱਡੀ ਟੀਮ ਦੇ ਨਾਲ ਮੁਕਤ ਸਕੂਲ ਦੇ ਵਿੱਚ ਪਹੁੰਚਦੇ, ਜੋ ਤੁਸੀਂ ਤਸਵੀਰਾਂ ਦੇ ਵਿੱਚ ਨਾਲ ਨਾਲ ਦੇਖ ਰਹੇ ਹੋ। ਅ, ਸਰਚ ਕੀਤੀ ਜਾਂਦੀ ਹੈ ਤੇ ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਜਿਵੇਂ ਐਸਐਸਪੀ ਸਾਹਿਬ ਪਟਿਆਲਾ ਦੇ ਵਿੱਚ ਲਗਾਤਾਰ ਸਰਚ ਕਰ ਰਹੇ ਆ, ਉਸ ਤਰ੍ਹਾਂ ਹੀ ਸਰਚ ਟੀਮਾਂ ਜਿਹੜੀਆਂ ਹੈ ਰਾਜਪੁਰਾ ਦੇ ਮੁਕਤ ਸਕੂਲ ਦੇ ਵਿੱਚ ਵੀ ਪਹੁੰਚਣ ਵਾਲੀਆਂ ਤੇ ਇੱਥੇ ਵੀ ਸਰਚ ਕਰਾਇਆ ਜਾਏਗਾ। ਜੋ ਆਮ ਤੌਰ ਤੇ ਦੱਸਿਆ ਜਾ ਰਿਹਾ ਰਾਜ ਅ, ਜਿਹੜੇ ਪੂਨਮ ਜੀ ਹੈਗੇ ਪ੍ਰਿੰਸੀਪਲ ਮੈਮ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਆਮ ਤੌਰ ਤੇ ਸਕੂਲ ਜਿਹੜਾ ਹੈ ਰੋਜ਼ਾਨਾ ਦੀ ਤਰ੍ਹਾਂ ਲੱਗਿਆ ਹੋਇਆ ਤੇ ਬੱਚੇ ਤੁਹਾਨੂੰ ਦੇਖ ਦੇਖ ਹੀ ਰਹੇ ਹੋ ਤੁਸੀਂ ਫੁਟੇਜ ਦੇ ਵਿੱਚ ਅ, ਕਿਵੇਂ ਖੇਡ ਰਹੇ ਆ, ਆਪਣੀ ਗੇਮਸ ਖੇਡ ਰਹੇ ਆ ਤੇ ਸਕੂਲ ਉਵੇਂ ਦਾ ਉਵੇਂ ਲੱਗਿਆ ਹੋਇਆ। ਸੋ ਅ, ਮੈਡਮ ਪ੍ਰਿੰਸੀਪਲ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਲਾਸਟ ਦਿਨ ਸੀਗਾ ਸਕੂਲ ਦਾ ਤੇ ਇਸ ਤੋਂ ਬਾਅਦ ਛੁੱਟੀਆਂ ਹੋ ਜਾਣੀਆਂ। ਸੋ ਆਪਾਂ ਗੱਲਬਾਤ ਵੀ ਕਰਾਂਗੇ, ਡੀਐਸਪੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਤੇ ਫਿਲਹਾਲ ਮੇਰੇ ਨਾਲ ਅ, ਪੂਨਮ ਜੀ ਹੈਗੇ ਪ੍ਰਿੰਸੀਪਲ ਮੁਕਤ ਸਕੂਲ ਦੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਮੈਡਮ, ਕਿੰਨੇ ਵਜੇ ਮੇਲ ਆਉਂਦੀ ਹੈ ਤੇ ਕੀ ਕੁਝ ਹੁੰਦਾ ਹੈ?
ਸਾਨੂੰ ਸਵੇਰੇ ਜਦ ਅਸੀਂ ਸਕੂਲ ਸਵੇਰੇ ਅੱਠ ਨੌ ਵਜੇ ਲੱਗਦਾ ਹੈਗਾ ਅਤੇ ਅਸੀਂ ਆ ਕੇ ਨੋਰਮਲ ਜਿਵੇਂ ਰੂਟੀਨ ਸ਼ੁਰੂ ਕਰ ਲਿਆ ਅਤੇ ਮੇਲ ਚੈੱਕ ਕਰਦੇ ਹਾਂ ਹੌਲੀ ਹੌਲੀ। ਸਾਡੇ ਕੋਲ ਦੋ ਤਿੰਨ ਮੇਲ ਆਈਡੀਜ਼ ਹੈਗੀਆਂ ਅਤੇ ਸਾਡੀ ਇੱਕ ਜਿਹੜੀ ਮੁਕਤ ਸਕੂਲ ਓ ਆਰ ਜੀ ਦੀ ਵੈਬਸਾਈਟ ਹੈਗੀ ਆ, ਉਸ 'ਤੇ ਅਸੀਂ ਸਵੇਰੇ ਸਾਢੇ ਨੌ ਦਸ ਵਜੇ ਅਸੀਂ ਦੇਖਿਆ ਕਿ ਸਾਨੂੰ, ਅਸੀਂ ਜਦ ਪੂਰੀ ਮੇਲ ਸਕੈਨ ਕਰ ਰਹੇ ਸੀ ਤਾਂ ਸਾਨੂੰ ਲੱਗਿਆ ਕਿ ਕੁਛ ਇਹ ਗਲਤ ਮੇਲ ਆਈ ਹੋਈ ਹੈ ਅਤੇ ਅਸੀਂ ਨਾਲ ਦੀ ਨਾਲ ਮੈਂ ਆਪਣੀ ਮੈਨੇਜਮੈਂਟ ਨੂੰ ਇਨਫੋਰਮ ਕੀਤਾ ਕਿ ਸਰ, ਸਾਨੂੰ ਲੱਗ ਰਿਹਾ ਕਿ ਇਸ ਤਰ੍ਹਾਂ ਦੀ ਕੋਈ ਮੇਲ ਹੈਗੀ ਹੈ, ਤੁਸੀਂ ਦੇਖੋ।
ਜੀ ਜੀ ਹਾਂਜੀ ਜੀ।
ਅਤੇ ਉਹਨਾਂ ਨੇ ਜਦ ਸਾਡੀ ਮੇਲ ਪੜ੍ਹੀ ਤਾਂ ਉਹਨਾਂ ਨੇ ਕਿਹਾ ਤੁਸੀਂ ਇਮੀਡੀਏਟਲੀ ਡੀ ਐਸ ਪੀ ਅਤੇ ਐਸ ਪੀ ਸਿਟੀ ਨੂੰ ਥਾਣਾ 'ਚ ਇਨਫੋਰਮ ਕਰੋ। ਅਸੀਂ ਮੇਲ ਦਾ ਪ੍ਰਿੰਟ ਆਊਟ ਲੈ ਕੇ ਅਤੇ ਨਾਲ ਆਪਾਂ ਰਿਟਨ ਕੰਪਲੇਂਟ ਲੈ ਕੇ ਡੀ ਐਸ ਪੀ ਆਫਿਸ ਕੋਲ ਭੇਜੀ। ਇੱਕਦਮ ਤੁਰੰਤ ਕਾਰਵਾਈ ਹੋਈ ਹੈ। ਐਸ ਐਚ ਓ ਗੁਰਸੇਵਕ ਸਿੰਘ ਜੀ ਆ ਗਏ ਅਤੇ ਬਾਅਦ 'ਚ ਡੀ ਐਸ ਪੀ ਵੀ ਨਾਲ ਦੀ ਨਾਲ ਪਹੁੰਚ ਗਏ। ਸਾਰਾ ਸਕੂਲ ਦਾ ਉਹਨਾਂ ਨੇ ਦੇਖਿਆ ਅਤੇ ਉਹਨਾਂ ਨੇ ਕਿਹਾ ਸਾਨੂੰ ਕੋਈ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ, ਸਕੂਲ ਵੀ ਸਾਡਾ ਨੋਰਮਲ ਚੱਲ ਰਿਹਾ, ਛੁੱਟੀ ਹਲੇ ਹੋਏਗੀ ਬੱਚਿਆਂ ਨੂੰ ਅਤੇ ਅੱਜ ਲਾਸਟ ਵਰਕਿੰਗ ਡੇ ਹੈ ਅਤੇ ਕੱਲ੍ਹ ਤੋਂ ਕਹਿੰਦੇ, ਕੱਲ੍ਹ ਸਾਡੀ ਪੀ ਟੀ ਐਮ, ਉਹ ਕਹਿੰਦੇ ਤੁਸੀਂ ਕਰੋ, ਕੰਡਕਟ ਕਰੋ ਪੀ ਟੀ ਐਮ, ਕੋਈ ਪ੍ਰੋਬਲਮ ਨਹੀਂ ਹੈ। ਅਤੇ ਜਿਹੜੀ ਉਹਨਾਂ ਨੇ ਕਾਰਵਾਈ ਕਰਨੀ ਹੈ, ਸਾਨੂੰ ਪੂਰਾ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਇਸ ਬਿਲਕੁਲ ਠੀਕ ਹੈ, ਕੋਈ ਪ੍ਰੋਬਲਮ ਨਹੀਂ ਹੈ।
ਮੈਡਮ, ਤੁਸੀਂ ਇਸ ਮੇਲ ਨੂੰ ਦੇਖ ਕੇ ਕੀ ਲੱਗਦਾ ਤੁਹਾਨੂੰ? ਕਦੀ ਇਹੋ ਜਿਹੀ ਪਹਿਲਾਂ ਮੇਲ ਆਈ ਹੋਵੇ ਜਾਂ ਇਸ ਮੇਲ ਨੂੰ ਦੇਖ ਕੇ ਕੀ ਲੱਗਦਾ ਹੈ ਕਿ ਕਿਸ ਦੀ ਸ਼ਰਾਰਤ ਹੈ ਕਿ ਵਾਕਈ ਹੀ ਕੋਈ ਸੀਰੀਅਸ ਮੈਟਰ ਹੈਗਾ ਹੈ ਜਾਂ?
ਨਹੀਂ, ਇਹ ਤਾਂ ਬਿਲਕੁਲ ਉਹੀ ਗੱਲ ਹੈ ਜੀ, ਸ਼ਰਾਰਤ ਹੈਗੀ ਹੈ। ਲੋਕਾਂ 'ਚ ਬਿਨਾਂ ਗੱਲ ਤੋਂ ਅਨਰੈਸਟ ਕ੍ਰੀਏਟ ਕਰਨਾ, ਪੈਨਿਕ ਕ੍ਰੀਏਟ ਕਰਨ ਵਾਲੀ ਗੱਲ ਹੈ।
ਜੀ।
ਅਤੇ ਅਸੀਂ ਕੋਈ ਇਸ ਤਰ੍ਹਾਂ ਨਾ ਬੱਚਿਆਂ ਨੂੰ ਇਨਫੋਰਮ ਕੀਤਾ ਨਹੀਂ, ਨੋਰਮਲ ਸਕੂਲ ਚੱਲ ਰਿਹਾ, ਟੀਚਰਸ ਆਪਣੀ ਕਲਾਸਾਂ ਪੜ੍ਹਾ ਰਹੇ ਹੈਗੇ ਆ। ਇਹ ਉਹੀ ਗੱਲ ਹੈਗੀ ਹੈ, ਤੁਸੀਂ ਪੰਜਾਬ ਦਾ ਮਾਹੌਲ ਵਿਗਾੜਨ ਲਈ ਮੈਨੂੰ ਲੱਗਦਾ ਕੋਈ ਸ਼ਰਾਰਤੀ ਤੱਤਵ ਜਿਹੜੇ ਹੈਗੇ ਇਸ ਤਰ੍ਹਾਂ ਦੀ ਮੇਲ ਸਕੂਲਾਂ 'ਚ ਕਰ ਰਹੇ ਆ।
ਹੂੰ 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 ਹੂੰ
ਮਤ ਉਹਨਾਂ ਦਾ ਐਕਚੁਅਲੀ ਮੇਨ ਮੋਟਿਵ ਜਾਂ ਮਕਸਦ ਇਹੀ ਹੈਗਾ ਕਿ ਤੁਸੀਂ ਬਸ ਅਨਰੈਸਟ ਕ੍ਰੀਏਟ ਕਰਨਾ ਹੈ।
ਠੀਕ ਠੀਕ, thank you ma'am. ਸੋ ਆਪਾਂ ਡੀਐਸਪੀ ਸਾਹਿਬ ਨਾਲ ਤੁਹਾਡੀ ਗੱਲ ਕਰਾਉਂਦੇ ਹਾਂ ਕਿ ਡੀਐਸਪੀ ਸਾਹਿਬ ਨੇ ਕਿਸ ਤਰ੍ਹਾਂ ਉਹਦੇ ਸਰਚ ਕੀਤੀ ਹੈ ਤੇ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਰਾਜਪੁਰਾ ਦੇ ਮੁਕਤ ਸਕੂਲ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸੋ ਅੱਜ ਸਵੇਰ ਤੋਂ ਹੀ ਪਟਿਆਲਾ ਜ਼ਿਲ੍ਹਾ ਦੇ ਸਕੂਲ ਪ੍ਰਬੰਧਕਾਂ ਨੂੰ ਮੇਲ ਆ ਰਹੀ ਹੈ ਇਹਨਾਂ ਦੇ ਮੇਲ ਤੇ ਕਿ ਖਾਲਿਸਤਾਨ ਵੱਲੋਂ ਜਿਹੜਾ ਹੈ ਸਕੂਲ ਨੂੰ ਉਡਾਉਣ ਦੀਆਂ ਧਮਕੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਤੇ ਉਸ ਤੋਂ ਪਹਿਲਾਂ ਜਿਹੜਾ ਪਟਿਆਲਾ ਦੇ ਵਿੱਚ ਐਸਐਸਪੀ ਸਾਹਿਬ ਵੱਲੋਂ ਜਿਹੜਾ ਸਰਚ ਆਪਰੇਸ਼ਨ ਬੜੇ ਵਧੀਆ ਤਰੀਕੇ ਦੇ ਨਾਲ ਤੇ ਕਾਫੀ ਪੁਲਿਸ ਫੋਰਸ ਦੇ ਨਾਲ ਚਲਾਇਆ ਜਾ ਰਿਹਾ ਸੀ, ਉੱਥੇ ਹੀ ਦੂਜੀ ਮੇਲ ਜਿਹੜੀ ਹੈ ਉਹ ਰਾਜਪੁਰਾ ਦੇ ਮੁਕਤ ਸਕੂਲ ਨੂੰ ਆਂਦੀ ਹੈ ਕਿ ਇਸ ਨੂੰ ਵੀ ਜਿਹੜਾ ਹੈ ਬੰਬ ਨਾਲ ਉਡਾ ਦਿੱਤਾ ਜਾਏਗਾ। ਜਿਵੇਂ ਹੀ ਸਕੂਲ ਨੂੰ ਮੇਲ ਆਂਦੀ ਹੈ ਤਾਂ ਰਾਜਪੁਰਾ ਦੇ ਡੀਐਸਪੀ ਸਾਹਿਬ ਨੂੰ ਸੂਚਿਤ ਕੀਤਾ ਜਾਂਦਾ ਸਕੂਲ ਪ੍ਰਬੰਧਕਾਂ ਵੱਲੋਂ, ਤੇ ਤੁਰੰਤ ਪ੍ਰਭਾਵ ਦੇ ਨਾਲ ਐਕਸ਼ਨ ਲੈਂਦੇ ਹੋਏ ਰਾਜਪੁਰਾ ਦੇ ਡੀਐਸਪੀ ਮਨਜੀਤ ਸਿੰਘ ਤੇ ਗੁਰਸੇਵਕ ਸਿੰਘ ਜੀ ਐਸਐਚਓ ਆਪਣੀ ਟੀਮ ਦੇ ਨਾਲ ਜਿਹੜੇ ਹੈ ਮੌਕੇ ਤੇ ਪਹੁੰਚਦੇ, ਤੇ ਆਪਾਂ ਗੱਲਬਾਤ ਕਰ ਲੈਂਦੇ ਕੀ ਸਰਚ ਕੀਤਾ ਤੇ ਕੀ ਇਸ ਮੇਲ ਦਾ ਮਤਲਬ ਹੋ ਸਕਦਾ। ਸਰ, ਇਹ ਜਿਹੜੀ ਮੇਲਸ ਆ ਰਹੀਆਂ ਅੱਜ ਪਟਿਆਲੇ ਵੀ ਆਈਆਂ, ਐਸਐਸਪੀ ਸਾਹਿਬ ਸਰਚ ਕਰ ਰਹੇ ਆ ਤੇ ਮੁਕਤ ਸਕੂਲ ਨੂੰ ਵੀ ਆ ਗਈ ਜੀ ਹੁਣ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਸਿਰਫ ਦਹਿਸ਼ਤ ਫੈਲਾਉਣ ਵਾਸਤੇ ਇਹ ਮਤਲਬ ਮਾੜੇ ਅਨਸਰ ਜਿਹੜੇ ਹੈਗੇ ਆ, ਉਹ ਇਹ ਚੀਜ਼ ਨੂੰ ਮੇਲ ਕਰ ਰਹੇ ਹੈਗੇ ਆ। ਫਿਰ ਵੀ ਇਹ ਚੀਜ਼ 'ਤੇ ਇਹੀ ਵੈਰੀਫਾਈ ਕਰ ਰਹੇ ਹੈਗੇ ਆ।
ਹਾਂਜੀ ਸਰ, ਇਹ ਕਿੰਨੇ ਵਜੇ ਮੇਲ ਆਈ ਹੈ ਤੇ ਕਿਹੜੇ ਸੰਗਠਨ ਵੱਲੋਂ ਮੇਲ ਕੀਤੀ ਗਈ ਹੈ?
ਇਹ ਮਾਰਨਿੰਗ ਟਾਈਮ ਆਈ ਹੈ, ਜਿਹੜੇ ਸੱਤ ਵਜੇ ਦੇ ਕਰੀਬ ਕਹਿੰਦੇ ਵੀ ਆਈ ਹੋਈ ਆ ਸਾਨੂੰ ਮੇਲ, ਅਤੇ ਅਸੀਂ ਸਾਨੂੰ ਫੋਨ ਆਇਆ ਇੱਥੋਂ ਪ੍ਰਿੰਸੀਪਲ ਦਾ। ਇਹ ਮੌਕੇ 'ਤੇ ਮੈਂ ਤਾਂ ਐਸ ਐਚ ਓ ਸਿਟੀ ਰਾਜਪੁਰਾ ਅਤੇ ਪੀ ਸੀ ਆਰ ਦੀਆਂ ਜਿਹੜੀਆਂ ਟੀਮਾਂ ਇੱਥੇ ਮਤਲਬ ਆਏ ਆ, ਪੀ ਸੀ ਆਰ ਇੰਚਾਰਜ ਵੀ ਹੈਗੇ ਇੱਥੇ, ਅਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਚੀਜ਼ ਨੂੰ ਸਾਰਾ।
ਸਰ, ਕੁਝ ਬਰੀਫ ਕਰੋਗੇ ਕਿ ਇਸ ਮੇਲ ਦੇ ਵਿੱਚ ਕਿਆ ਕੁਝ ਲਿਖਿਆ ਹੈ ਜੀ ਇਹੋ ਜਿਹਾ ਜੀ?
ਉਹ ਇਹੀ ਲਿਖਿਆ ਹੈਗਾ ਵੀ ਜਿਹੜਾ ਹੈ ਸਕੂਲ ਨੂੰ ਉਡਾ ਦਿੱਤਾ ਜਾਊਗਾ ਬੰਬ ਦੇ ਨਾਲ, ਮਤਲਬ ਇਹ ਚੀਜ਼ ਵਰਡਿੰਗ ਲਿਖੀ ਹੋਈ ਆ।
ਹਾਂਜੀ, ਤੇ ਸਰ ਕੀ ਕਹਿਣਾ ਚਾਹੋਗੇ ਸਕੂਲ ਪ੍ਰਬੰਧਕਾਂ ਨੂੰ ਤੇ ਬੱਚਿਆਂ ਦੇ ਮਾਪੇ ਵੀ ਦੇਖ ਰਹੇ ਇਸ ਖਬਰ ਨੂੰ ਵੀ ਪੈਨਿਕ ਨਾ ਕਰਨ, ਇਹ ਕਿਸ ਦੀ ਸ਼ਰਾਰਤ ਲੱਗਦੀ ਹੈ ਜੀ ਤੁਹਾਨੂੰ?
ਹਾਂ, ਇਹ ਬੱਚਿਆਂ ਦੇ ਜਿਹੜੇ ਮਾਂ ਬਾਪ ਨੂੰ ਇਹੀ ਕਹਿ ਰਹੇ ਆ ਵੀ ਕੋਈ ਡਰ ਦੀ ਲੋੜ ਨਹੀਂ ਹੈਗੀ, ਇਹ ਸਿਰਫ ਦਹਿਸ਼ਤ ਫੈਲਾਉਣ ਵਾਸਤੇ ਹੀ ਇਹ ਮੇਲ ਕੀਤੀ ਗਈ ਹੈ, ਕੋਈ ਇਹ ਡਰਨ ਦੀ ਕੋਈ ਲੋੜ ਨਹੀਂ ਹੈਗੀ ਇਹਦੇ ਨਾਲ।
ਸਰ, ਲੇਕਿਨ ਮੈਂ ਦੇਖਿਆ ਕਿ ਐਸਐਸਪੀ ਸਾਹਿਬ ਇਸ ਚੀਜ਼ ਨੂੰ ਬੜਾ ਸੀਰੀਅਸ ਲੈ ਰਹੇ ਹੈ। ਲੱਗਦਾ ਤਾਂ ਇਹੀ ਹੈ ਕਿ ਕਿਸੇ ਨੇ ਸ਼ਰਾਰਤ ਕੀਤੀ ਹੈ ਜ਼ਿਲ੍ਹੇ ਦੇ ਸਕੂਲਾਂ ਦੇ ਨਾਲ ਪੈਨਿਕ ਕਰਨ ਵਾਸਤੇ, ਲੇਕਿਨ ਪਟਿਆਲਾ ਦੇ ਐਸਐਸਪੀ ਸਾਹਿਬ ਕਾਫੀ ਸੀਰੀਅਸ ਲੱਗ ਰਹੇ ਤੇ ਸਵੇਰ ਤੋਂ ਹੀ ਲਗਾਤਾਰ ਡੌਗ ਸਕੁਆਡਸ ਤੇ ਹੋਰ ਜਿਹੜੀ ਟੀਮਾਂ ਦੇ ਨਾਲ ਸਰਚ ਕਰ ਰਹੇ ਹੈ, ਤੇ ਰਾਜਪੁਰਾ ਦੇ ਵਿੱਚ ਵੀ ਇਹੋ ਜਿਹਾ ਕੁਝ ਕੀਤਾ ਜਾ ਰਿਹਾ ਸਰ?
ਬਿਲਕੁਲ ਬਿਲ ਬਿਲਕੁਲ ਮਾਨਯੋਗ ਐਸ ਐਸ ਪੀ ਪਟਿਆਲਾ ਦੀ ਹਦਾਇਤਾਂ 'ਤੇ ਜਿਹੜਾ ਹੈਗਾ ਵਾ ਅਸੀਂ ਪ੍ਰੋਪਰ ਸਕੂਲ ਦੀ ਚੈਕਿੰਗ ਕਰਵਾ ਰਹੇ ਹਾਂ, ਐਂਟੀ ਸੈਬੋਟੇਜ ਚੈਕਿੰਗ ਕਰਾ ਰਹੇ ਹਾਂ, ਤੇ ਆਪ ਵੀ ਅਸੀਂ ਮੌਕੇ ਤੇ ਹੈਗੇ ਹਾਂ ਵੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਸਾਨੂੰ ਲੱਗਦੀ ਹੈਗੀ।
ਠੀਕ ਹੈ ਜੀ।
ਫਿਰ ਵੀ ਅਸੀਂ ਇਹਨੂੰ ਬਰੀਕੀ ਦੇ ਨਾਲ ਕਰ ਰਹੇ ਹਾਂ ਜਾਂਚ।
ਠੀਕ ਹੈ ਜੀ, ਧੰਨਵਾਦ ਜੀ। ਸੋ ਅਸੀਂ ਰਾਜਪੁਰਾ ਦੇ ਮੁਕਤ ਸਕੂਲ ਦੇ ਵਿੱਚ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਰਾਜਪੁਰਾ ਦੇ ਮੁਕਤ ਸਕੂਲ ਦੇ ਵਿੱਚ ਸਾਰਾ ਸਟਾਫ ਤੇ ਪੁਲਿਸ ਅ, ਜਿਹੜੀ ਹੈ ਵੱਡੀ ਅ, ਤ- ਜਿਹੜੀ ਗਿਣਤੀ ਦੇ ਵਿੱਚ ਅੱਜ ਉਰੇ ਦੇਖੀ ਜਾ ਸਕਦੀ ਹੈ। ਤੇ ਤੁਸੀਂ ਦੇਖ ਸਕਦੇ ਹੋ, ਦੂਜੇ ਪਾਸੇ ਮੈਂ ਦਿਖਾਵਾਂ ਕਿ ਬੱਚਿਆਂ ਤੇ ਇਸ ਚੀਜ਼ ਦਾ ਕੋਈ ਅ, ਅਸਰ ਨਜ਼ਰ ਨਹੀਂ ਆ ਰਿਹਾ ਤੇ ਬੱਚੇ ਆਪਣਾ ਜਿਹੜੇ ਗੇਮਸ ਵਿੱਚ ਲੱਗੇ ਹੋਏ ਆ ਤੇ ਕੋਈ ਪੈਨਿਕ ਇਹੋ ਜਿਹਾ ਨਹੀਂ ਕਰ ਰਿਹਾ। ਤੇ ਡੀਐਸਪੀ ਮਨਜੀਤ ਸਿੰਘ ਕਹਿ ਰਹੇ ਆ ਕਿ ਇਹ ਕਿਸੇ ਦੀ ਸ਼ਰਾਰਤ ਹੋ ਸਕਦੀ ਹੈ, ਲੇਕਿਨ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਜਿਹੜੇ ਹੈ ਇਸ ਚੀਜ਼ ਨੂੰ ਸੀਰੀਅਸ ਲੈਂਦੇ ਹੋਏ ਅ, ਇਸ ਚੀਜ਼ ਨੂੰ ਸਰਚ ਕਰਾ ਰਹੇ ਤੇ ਥੋੜੀ ਦੇਰ ਦੇ ਵਿੱਚ ਰਾਜਪੁਰਾ ਦੇ ਵਿੱਚ ਵੀ ਜਿਹੜਾ ਹੈ ਡੌਗ ਸਕੁਆਡਸ ਤੇ ਹੋਰ ਟੀਮਾਂ ਜਿਹੜੀਆਂ ਆ ਕੇ ਸਰਚ ਕਰਨਗੀਆਂ ਸਕੂਲ ਨੂੰ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਹੈ ਉਹ ਆਪਣੇ ਕੰਮਾਂ ਦੇ ਵਿੱਚ, ਗੇਮਸ ਦੇ ਵਿੱਚ ਲੱਗੇ ਹੋਏ ਆ। ਬਾਕੀ ਦੇਖਣਾ ਇਹ ਹੋਏਗਾ ਕਿ ਜਿਹੜੀ ਇਹ ਮੇਲ ਆਈ ਹੈ, ਹੁਣ ਪੁਲਿਸ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਇਸ ਤੇ ਕੀ ਕਾਰਵਾਈ ਕਰਦੀ ਹੈ ਤੇ ਕਿੰਨੀ ਦੇਰ ਦੇ ਵਿੱਚ ਇਹ ਸ਼ਖਸ ਜਿਹੜਾ ਮੇਲ ਕਰ ਰਿਹਾ ਹੈਗਾ, ਸਕੂਲਾਂ ਨੂੰ ਟਾਰਗੇਟ ਕਰ ਰਿਹਾ ਹੈ, ਉਹ ਕਿੰਨੀ ਦੇਰ ਦੇ ਵਿੱਚ ਜਿਹੜਾ ਪੁਲਿਸ ਦੀ ਗ੍ਰਿਫਤ ਅੰਦਰ ਹੋਏਗਾ। ਅ, ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty-nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।